ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ ਸੋਸ਼ਲ ਮੀਡੀਆ ਐਂਡ ਸਾਈਬਰ ਥ੍ਰੈਟਨਿੰਗ ਕੇਸ ਦੇ ਵਿੱਚ अर्ਲੀ ਮਾਰਨਿੰਗ ਇੱਕ ਅਸੀਂ ਬੰਦਾ ਅਰੈਸਟ ਕਰ ਲਿਆ ਫ্রম ਅੰਮ੍ਰਿਤਸਰ ਇਹ ਬੇਸਿਕਲੀ ਦੋ ਦਿਨ ਪਹਿਲਾਂ ਦੀ ਗੱਲ ਹੈ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਵੱਲੋਂ ਬਟਾਲਾ ਪੁਲਿਸ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਉਹਨਾਂ ਦੇ ਜਿਹੜੇ ਬੇਟੇ ਹੈ ਮਿਸਟਰ ਉਹਦੇਵੀਰ ਜੀ ਉਹਨਾਂ ਨੇ 31 ਜੁਲਾਈ 2025 ਨੂੰ ਦੁਪਹਿਰੀ ਕਰੀਬਨ 3 ਵਜੇ ਉਹਨਾਂ ਦਾ ਇੱਕ ਇੰਸਟਾਗ੍ਰam ਪੇਜ ਹੈ ਵਿਚ ਇਜ਼ ਨੇਮਡ ਐਸ ਚੇਅਰਮੈਨ ਸਾਹਿਬ ਉਸ ਪੇਜ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਐਂਡ ਪੋਸਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਈ ਸੀਗੀ ਸੋ ਦਿਸ ਵਾਸ ਅਰਾਊਂਡ 3 ਪੀਐਮ ਫਿਰ ਪੋਸਟ ਪੈਨ ਤੋਂ 1 ਘੰਟਾ ਬਾਅਦ ਕਰੀਬਨ 4 ਵਜੇ ਉਸੀ ਜਿਹੜਾ ਕਮੈਂਟ ਸੈਕਸ਼ਨ ਹੈ ਉਸ ਪੋਸਟ ਦਾ ਉਥੇ ਇੱਕ ਗगन ਰੰਦਾਵਾ ਨਾਮ ਦਾ ਇੱਕ ਬੰਦਾ ਬੇਸਿਕਲੀ ਆਈਡੀ ਸੀਗਾ ਗगन ਅੰਡਰਸਕੋਰ ਰੰਦਾਵਾ 003 ਇਸ ਆਈਡੀ ਤੋਂ ਕਮੈਂਟ ਸੈਕਸ਼ਨ ਦੇ ਵਿੱਚ ਕੁਝ ਆਬਜੈਕਸ਼ਨੇਬਲ ਐਂਡ ਥ੍ਰੈਟਨਿੰਗ ਜਿਹੜੇ ਕਮੈਂਟਸ ਪਾਏ ਗਏ एंड ओवर ए पीरियड ऑफ टाइम इनिशियली जस्ट वन कमेंट वॉज देयर उस तो बाद कुछ होर पार्टिसपेंट्स उए त काफ़ी फिर इट डिगेम ए स्ट्रिंग ऑफ कमेंट्स जेड बड़े ऑब्श ऑबजैक्शनेबल सी एंड दे वर थ्रैटनिंग इन टोन तो इस चीज़ का संज्ञान लेंदे हुए बटाला पुलिस ने इमीडिएटली वी टुकअप द मैटर विद द इंस्टाग्राम वो एक केस बना के रिपोर्ट बना के वी सेंड टू द इंस्टाग्राम फॉर डिटेल्स ਤਾਂ ਉਹ ਤੇ ਪਰਸਿਸਟੈਂਟਲੀ ਯੂ نو ਪਰਸੂ ਕਰਕੇ ਇਵੈਨਚੁਅਲੀ ਵੀ ਗਾਟ ਦਾ ਡਿਟੇਲਸ ਜਿਹੜਾ ਯੂਜ਼ਰ ਸੀਗਾ ਇਹਦਾ ਇੰਸਟਾਗ੍ਰam ਆਈਡੀ ਦਾ ਤਾਂ ਆਫਟਰ ਦਾ ਡਿਟੇਲਸ ਪੋਰਡ ਇਨ ਉਸ ਤੋਂ ਬਾਅਦ ਸਾਡਾ ਆਪਰੇਸ਼ਨ ਸਟਾਰਟ ਹੋਇਆ ਟੂ ਅਰੈਸਟ ਦਾ ਪਰਸਨ ਉਹਦੇ ਵਿੱਚ ਇਟ ਵਾਸ ਲੈਡ ਬਾਈ आवर ਸੀਆਈ ਇਨ ਚਾਰਜ ਮਿਸਟਰ ਸੁਖਰਾਜ ਸਿੰਘ ਤਾਂ ਉਹਦੇ ਵਿੱਚ ਆਫਟਰ ਆਪਰੇਸ਼ਨ ਆਫ ਅਰਾਊਂਡ 6 ਆਵਰਸ ਅਰਲੀ ਮਾਰਨਿੰਗ ਇਹ ਅੰਮ੍ਰਿਤਸਰ ਤੋਂ ਜਿਹੜਾ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ ਸੋ ਮੁਲਜ਼ਮ ਦਾ ਜਿਹੜਾ ਨਾਮ ਹੈ ਗਗਨਦੀਪ ਸਿੰਘ ਸਨਾਬ ਦਿਲਬਖ ਸਿੰਘ ਇਹ ਇਥੇ ਇੱਕ ਪਿੰਡ ਹੈਗਾ ਕਣੀਕੇ ਬੰਗਰ ਬਟਾਲੇ ਚ ਪੈਂਦਾ ਹੈ ਉੱਥੋਂ ਦਾ origianlly ਰਹਿਣ ਵਾਲਾ ਹੈ ਬਟ ਐਜ਼ ਆਫ ਨਾਊ ਹੀ ਇਸ ਰੈਜ਼ਾਈਡਿੰਗ ਐਟ ਗੁਲਮਰਗ ਐਵੇਨਿਊ ਅ ਅੰਮ੍ਰਿਤਸਰ ਤਾਂ ਇਹਦਾ ਜਦੋਂ ਅਸੀਂ ਫੋਨ ਚੈੱਕ ਕਰ ਲਿਆ ਤਾਂ ਫੋਨ ਦੇ ਵਿੱਚ ਉਹ ਜਿਹੜਾ ਅਕਾਊਂਟ ਹੈ ਜਿਹਦੇ ਜੋ ਥ੍ਰੈਟਨਿੰਗ ਮੈਸੇजेस ਕੀਤੀਆਂ ਗਈਆਂ ਸੀਗੀਆਂ ਉਹ ਲੌਗਡ ਇਨ ਸੀਗਾ ਤਾਂ ਜਿਹਦੇ ਕਰਕੇ ਅਸੀਂ ਡਿਜੀਟਲੀ ਐਸਟੈਬਲਿਸ਼ ਕਰ ਸਕੇ ਕਿ ਦੈਟ ਹੀ ਵਾਸ ਐਕਚੁਅਲੀ ਦਾ ਯੂਜ਼ਰ ਤਾਂ ਫਿਲਹਾਲ ਜਿਹੜੀ ਹੁਣ ਤੱਕ ਦੀ ਜਿਹੜੀ ਪ੍ਰੀਲਿਮినਰੀ ਪੁਛਗਛ ਸਾਡੀ ਹੋਈ ਹੈ ਤਾਂ ਐਜ਼ ਆਫ ਨਾਊ ਅਸੀਂ ਕੋਈ ਲਿੰਕ ਨਹੀਂ ਲੱਭਿਆ ਉਹਦੇ ਨਹੀਂ ਗੈਂਗਸਟਰ ਤਾਂ ਪ੍ਰੀਲਿਮినਰੀ ਪੁਛਗਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਟ ਵਾਸ ਐਨ ਐਕਟ ਆਫ ਮਿਸਚੀਫ ਤਾਂ ਇਹ ਕਿਤੇ WhatsApp ਗਰੁੱਪ ਤੇ ਵਿੱਚ ਉਹ ਪੋਸਟ ਪੈ ਗਿਆ ਸੀਗਾ ਤਾਂ ਉਹਦੇ ਥੱਲੇ ਫਿਰ ਇਸਨੇ ਕਮੈਂਟ ਕਰਤੇ ਬਟ ਇਹਦਾ ਜਿਹੜਾ ਇਹ ਸਟੇਟਮੈਂਟ ਹੈ ਵੀ ਆਰ ਨਾਟ ਟੇਕਿੰਗ ਇਟ ਔਨ ਫੇਸ ਵੈਲਿਊ ਵੀ ਵਿਲ ਡੀਪਲੀ ਇਨਵੈਸਟੀਗੇਟ ਇਟ ਵੀ ਵਿਲ ਡੂ ਦਾ ਫੋਨ ਫੋਰੈਂਸਿਕਸ ਐਂਡ ਇਰੀ ਟੈਕਨੀਕਲ ਇਨਵੈਸਟੀਗੇਸ਼ਨ ਅਸੀਂ ਡੀਟੇਲ ਤਰੀਕੇ ਨਾਲ ਕਰਾਂਗੇ ਟੂ ਅਨਰਥ ਐਨੀ ਪੋਸੀਬਲ ਲਿੰਕ ਵਿਚ ਕੁਡ ਬੀ ਥੇਰ ਤਾਂ ਇਹਦੇ ਵਿੱਚ ਅਸੀਂ ਇੱਕ ਐਫਆਈਆਰ ਦਰਜ ਕਰ ਲਈ ਹੈ 98/25 ਇਹ ਅਸੀਂ ਕੋਟਲੀ ਸੂਰਤ ਮਲੀਆਂ थाना ਹੈ ਉਥੇ ਅੰਡਰ ਦਾ ਰਿਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਈਟੀ ਐਕਟ ਅਸੀਂ ਦਰਜ ਕਰ ਲਿਆ ਤਾਂ ਇਰੀ ਕੰਟੀਨਿਊਸ਼ਨ ਦੇ ਵਿੱਚ ਹੀ ਇੱਕ ਹੋਰ ਇੱਕ ਇਨਸੀਡੈਂਟ ਕੋਟ ਹੋਇਆ ਸੀਗਾ ਇੱਕ ਫਾਇਰਿੰਗ ਇਨਸੀਡੈਂਟ ਇਨ ਫਤੇਗੜ ਚੂੜੀਆਂ ਉਥੇ ਬੇਸਿਕਲੀ ਇੱਕ ਦੁਕਾਨ ਹੈ ਦਸਤੂਰ ਦਸੂਰੇ ਦਸਤਾਰ ਤਾਂ ਦਿਸ ਸ਼ਾਪ ਬਿਲੋਂਗਸ ਟੂ ਵਨ ਸਿਮਰਨਜੀਤ ਸਿੰਘ ਤਾਂ ਉਥੇ 2-3 ਦਿਨ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਗੋਲੀ ਚਲੀ ਸੀਗੀ ਤਾਂ ਇਹ ਸਿਮਰਨਜੀਤ ਸਿੰਘ ਦੇ ਦੁਕਾਨ ਤੇ ਗੋਲੀ ਚਲੀ ਸੀਗੀ ਨਾ ਕਿ ਪਰਮੇਂਦਰ ਸਿੰਘ ਦੇ ਦੁਕਾਨ ਤੇ ਐਸਵਾਸ ਕਲੇਮਡ ਬਟ ਨੈਵਰਥੈਲੈਸ ਇਟਸ ਅ ਵੈਰੀ ਸੀਰੀਅਸ ਕੇਸ ਦਾ ਇਹਦਾ ਇੱਕ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਫਾਡੇਗੜ ਚੂੜੀਆਂ ਥਾਣੇ ਦੇ ਵਿੱਚ 98/2025 ਨੰਬਰ ਦਾ ਮੁਕਦਮਾ ਦਰਜ ਅਸੀਂ ਕਰ ਲਿਆ ਸੀਗਾ 31 7 2025 ਨੂੰ ਅਗੇਨ ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਐਂਡ ਆਰਮਜ਼ ਐਕਟ ਤਾਂ ਇਹਦੇ ਵਿੱਚ ਸਾਡੀ ਜਿਹੜੀ ਅ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੈ ਇਹ ਬਿਲਕੁਲ ਮਤਲਬ ਐਂਡ ਤੱਕ ਆਲਮੋਸਟ ਪਹੁੰਚ ਗਈ ਹੈ ਐਂਡ ਅਰੈਸਟਸ ਇਨ ਥਿਸ ਕੇਸ ਦੇ ਆਰ ਐਕਸਪੈਕਟਿਡ ਵੈਰੀ ਸ਼ਾਰਟਲੀ ਤਾਂ ਆਲਮੋਸਟ ਥਿਸ ਕੇਸ ਹੈਜ਼ ਬੀਨ ਡਨ ਤਾਂ ਤੁਹਾਡੇ ਰਾਹੀਂ ਮੈਂ ਇਹ ਵੀ ਤੁਹਾਡੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਨਾ ਕਿ ਐਜ਼ ਆਫ ਨਾਓ ਜਿਹੜਾ ਨੋਟੋਰੀਅਸ ਗੈਂਗਸਟਰ ਜਗੂ ਭਗਵਾਨਪੂਰੀਆ ਹੀਜ਼ ਲੌਜਡ ਇਨ ਸਿਲਚਰ ਜੇਲ ਜਿਹੜਾ ਅਸਾਮ ਦੇ ਵਿੱਚ ਹੈਗਾ ਤਾਂ ਜਿਸ ਤਰ੍ਹਾਂ ਮਤਲਬ ਕਲੇਮ ਸਰਵਿੰਗ ਮੇਡ ਕੀ ਉਹਦਾ ਕਮਿਊਨੀਕੇਸ਼ਨ ਹੈਗਾ ਤਾਂ ਇਹਦੇ ਵਿੱਚ ਜ਼ਿਲ੍ਹਾ ਪੁਲਿਸ ਬਟਾਲਾ ਨੇ ਪਹਿਲਾ ਵੀ ਜਿਹੜਾ ਜੇਲ ਅਥਾਰਟिटीज ਹੈ ਅਸਾਮ ਦੇ ہاں ਸਲਚਰ ਜੇਲ ਦੀਆਂ ਤਾਂ ਉਹਨਾਂ ਨੂੰ ਅਸੀਂ ਰਿਟਰਨ ਕੋਰਸਪੋਨਡੈਂਸ ਦੇ ਵਿੱਚ ਲਿਖਿਆ ਹੈਗਾ ਕਿ ਖਦਸ਼ਾ ਹੈਗਾ ਕਿ ਇਹ ਕਿਤੇ ਕਮਿਊਨੀਕੇਟ ਕਰਦਾ ਸੋ ਥੈਟ ਇਫੈਕਟਿਵ ਸਰਵਲੈਂਸ ਸ਼ੁੱਡ ਬੀ ਮਾਉਂਟਡ ਔਨ ਹਿਮ ਅਸੀਂ ਨਾ ਸਿਰਫ ਉਹਨਾਂ ਨੂੰ ਲਿਖਿਆ ਬਲਕਿ ਐਨਸੀਬੀ ਨੂੰ ਵੀ ਅਸੀਂ ਲਿਖਿਆ ਕਿਉਂਕਿ ਐਨਸੀਬੀ ਨੇ ਪਿਟ ਐਂਡ ਡੀਪੀਐਸ ਕੇਸ ਦੇ ਤਹਿਤ ਜਗੂ ਭਗਵਾਨ ਪੋਰੀਆ ਨੂੰ ਉਥੇ ਇਨਕਾਰਸਰੇਟ ਬੰਦ ਕਰਾਇਆ ਹੈ ਸਿਲਚਰ ਜੇਲ ਦੇ ਵਿੱਚ ਤਾਂ ਰਿਟਨ ਕੋਰਸਪੋਂਡੈਂਸ ਹੈਸ ਬੀਨ ਡਨ ਵਿਦ ਬੋਥ ਐਨਸੀਬੀ ਐਸ ਵੈਲ ਐਸ ਜਿਹੜੀ ਜੇਲ ਅਥਾਰਟिटीज ਹੈਗੀਆਂ ਸਿਲਚਰ ਜੇਲ ਦੀ ਇਨ ਐਂਡ ਅਸਾਮ ਥੈਂਕ ਯੂ ਜਗਨਵਾ ਇਜ਼ ਦਾ ਕੀ ਸੰਬੰਧ ਸੁਚਿੰਦਰ ਦਾ ਹਵਨਾ ਦੇ ਬਿਰਧਨ ਕਿਉਂ ਇਸ ਨੇ ਕਿੰਨੀ ਕੀਤੀ ਉਹ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਪ੍ਰੀਲਿਮਨਰੀ ਕੁਐਸਚਨਿੰਗ ਅਸੀਂ ਕੀਤੀ ਜਿਸ ਤਰ੍ਹਾਂ ਆਪਾਂ ਉਹ ਕਹਿੰਦੇ ਕਿ ਫੁਕਰੀ ਦੇ ਵਿੱਚ ਇਹਨੇ ਕਮੈਂਟਸ ਪਾਏ ਜਾਂ ਇਟ ਇਜ਼ ਐਨ ਐਕਟ ਆਫ ਮਿਸੀਵ ਬਟ ਫਿਲਹਾਲ ਇਹ ਗੱਲ ਆਈ ਹੈ ਬਟ ਅਗੇਨ ਜਿਸ ਤਰ੍ਹਾਂ ਮੈਂ ਕਹਿ ਰਾ ਸੀਗਾ ਕਿ ਅਸੀਂ ਫੇਸ ਵੈਲਿਊ ਤੇ ਕੋਈ ਸਟੇਟਮੈਂਟ ਅਕਿਊਜ਼ ਅਕਿਊਜ਼ ਦਾ ਨਹੀਂ ਲੈ ਰਹੇ ਵੀ ਵਿਲ ਡੂ ਡੀਪਰ ਇਨਵੈਸਟੀਗੇਸ਼ਨ ਇਹਨੂੰ ਅੱਜ ਇਸ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਫਿਰ ਐਕਸਟੈਂਡਡ ਰਿਮਾਂਡ ਦੇ ਵਿੱਚ ਇਹਦਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਗਾ ਮੋਬਾਈਲ ਫੋਨ ਦਾ ਜਾਂ ਇਹਦੀ ਟੈਕਨੀਕਲ ਇਨਵੈਸਟੀਗੇਸ਼ਨ ਹੋਗੀ ਇਹਦੀ ਕਮਿਊਨੀਕੇਸ਼ਨ ਦੀ ਉਹਦੇ ਵਿੱਚ ਫਿਰ ਜੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਂਦੀ ਹੈ ਤਾਂ ਉਹ ਫਿਰ ਤੁਹਾਡੇ ਨਾਲ ਸ਼ੇਅਰ ਵੀ ਕਰਦੇ ਆ ਬਟ ਐਜ਼ ਆਫ ਨਾਓ ਕੋਈ ਚੀਜ਼ ਨਹੀਂ ਆਈ ਹੈ ਇਸ ਦਾ ਜਿਸ ਦੇ ਪਰਿਵਾਰ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੀ ਇਜ਼ ਕੁਆਇਟ ਯੰਗ ਜਿਸ ਤਰ੍ਹਾਂ ਤੁਸੀਂ ਵੇਖ ਲਿਆ ਤਾਂ ਇਹਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਥੈਂਕ ਯੂ